ਇਸ ਅਸਥਾਨ ਨੇ ਬਹੁਤ ਵੱਡਾ ਯੋਗਦਾਨ ਪਾਇਆ ਸਿੱਖ ਪੰਥ ਦੇ ਵਾਸਤੇ। ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲਿਆਂ ਤੋਂ ਲੈ ਕੇ ਤੇ ਜਿਹੜੀ ਸੇਵਾ ਬੀਬੀ ਜਗੀਰ ਕੌਰ ਜੀ ਨੂੰ ਮਿਲੀ ਛੋਟੀ ਉਮਰ ਵਿੱਚ, ਜਿਹੜੇ ਬਾਬਾ ਚਰਨਜੀਤ ਸਿੰਘ ਜੀ ਸਨ, ਉਹਨਾਂ ਦਾ ਅਕਾਲ ਚਲਾਣਾ ਹੋ ਗਿਆ ਸੀ। ਤੇ ਉਸ ਤੋਂ ਬਾਅਦ ਬੀਬੀ ਜਗੀਰ ਕੌਰ ਜੀ ਨੇ ਸਾਰੀ ਸੇਵਾ ਆਪਣੀ ਝੋਲੀ 'ਚ ਪਾ ਕੇ ਇਸ ਵਿਰਸੇ ਨੂੰ ਸਾਂਭਿਆ। ਬੀਬੀ ਜਗੀਰ ਕੌਰ ਜੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਵੀ ਬਹੁਤ ਵਧੀਆ ਤਰੀਕੇ ਨਾਲ, ਬੜੇ ਸਿਧਾਂਤਕ ਤੌਰ ਤੇ, ਬੜੇ ਅਸੂਲਨ ਹੋ ਕੇ ਅਤੇ ਉਹਨਾਂ ਨੇ ਤਕੜੇ ਹੋ ਕੇ ਉੱਥੇ ਜਿਹੜੀ ਸੇਵਾ ਨਿਭਾਈ ਆ, ਸੱਚਾਈ ਤੇ ਪਹਿਰਾ ਦਿੱਤਾ ਬੀਬੀ ਜੀ ਨੇ ਤੇ ਕਦੀ ਉਹਨਾਂ ਨੇ ਆਪਣਾ ਜਿਹੜੀ ਮਰਿਆਦਾ ਨੂੰ ਢਾਹ ਨਹੀਂ ਲੱਗਣ ਦਿੱਤੀ। ਅੱਜ ਸਮਾਂ ਮੰਗ ਕਰਦਾ, ਜਿਹੜਾ ਅੱਜ ਪੰਥ ਦੇ ਹਾਲਾਤ ਨੇ, ਜੋ ਅੱਜ ਅਕਾਲੀ ਦਲ ਜਿਸ ਸਮੇਂ 'ਚੋਂ ਗੁਜ਼ਰ ਰਿਹਾ, ਕਿ ਆਪਾਂ ਸਭ ਨੂੰ ਇਕੱਠੇ ਹੋ ਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਵਿੱਚ ਸੁਧਾਰ ਲੈ ਕੇ ਆਉਣ ਦੀ ਗੱਲ ਸ਼ੁਰੂ ਹੋਈ ਹੈ, ਸੁਧਾਰ ਲਹਿਰ ਆਪਾਂ ਕਹਿੰਦੇ ਉਹਨੂੰ, ਬੀਬੀ ਜਗੀਰ ਕੌਰ ਜੀ ਉਹਦੇ ਮੋਢੀ ਨੇ ਤੇ ਸਾਰੇ ਸਿੱਖ ਪੰਥ ਦੇ ਦਰਦੀਆਂ ਨੂੰ, ਸਾਰੀ ਗੁਰੂ ਦੀ ਸੰਗਤ ਨੂੰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰਾਂ ਨੂੰ, ਆਗੂਆਂ ਨੂੰ ਚਾਹੀਦਾ ਕਿ ਆਪਾਂ ਅਕਾਲੀ ਦਲ ਨੂੰ ਤਕੜਾ ਕਰੀਏ, ਅਕਾਲੀ ਦਲ ਨੂੰ ਇਸ ਸੰਕਟ ਚੋਂ ਕੱਢੀਏ ਤੇ ਅਕਾਲੀ ਦਲ ਨੂੰ ਮਜ਼ਬੂਤ ਕਰੀਏ।
ਰੰਧਾਵਾ ਸਾਹਿਬ, 2007 ਤੋਂ ਲੈ ਕੇ 12 ਤੱਕ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਅਕਾਲ ਤਖਤ ਸਾਹਿਬ ਬੁਲਾਇਆ ਗਿਆ ਵਾ। ਕੀ ਲੱਗਦਾ ਕਿ ਉਹ ਬੁਲਾਉਣ ਦੇ ਨਾਲ ਮਸਲਾ ਹੱਲ ਹੋ ਸਕਦਾ ਜਾਂ ਉੱਥੇ ਸੁਧਾਰ ਦੀ ਕੋਈ ਹੋਊ?
ਦੇਖੋ, ਜੋ ਸਿੱਖ ਪੰਥ ਦੀ ਭਾਵਨਾ ਸੀ, ਜੋ ਸਾਰੀ ਸੰਗਤ ਚਾਹੁੰਦੀ ਸੀ ਤੇ ਜਿਹੜੇ ਸਿੰਘ ਸਾਹਿਬਾਨ ਨੇ, ਜਥੇਦਾਰ ਅਕਾਲ ਤਖਤ ਸਾਹਿਬ ਹਨ, ਉਹਨਾਂ ਨੇ ਉਹਦੇ ਮੁਤਾਬਕ ਇਹ ਫੈਸਲਾ ਜਿਹੜਾ ਉਸ ਦਿਨ ਸੁਣਾਇਆ ਤੇ ਜਿਹੜੀ ਪਰੰਪਰਾ ਨੂੰ ਉਹਨਾਂ ਨੇ ਬਹਾਲ ਰੱਖਿਆ ਅਕਾਲ ਤਖਤ ਸਾਹਿਬ ਦੀ ਨੂੰ, ਤੇ ਨਾਲ ਨਾਲ ਇਹ ਵੀ ਆ ਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਜਿਹੜੀ ਮਾਣ ਸਤਿਕਾਰ ਉਹਨੂੰ ਬਹੁਤ ਉੱਚਾ ਹੋਰ ਆਪਣੇ ਇਸ ਫੈਸਲੇ ਨਾਲ ਕੀਤਾ। ਲੋਕਾਂ ਦੇ ਮਨਾਂ 'ਚ ਬੜੀ ਇਸ ਗੱਲ ਦੀ ਤਸੱਲੀ ਆ ਕਿ ਜੋ ਫੈਸਲਾ ਉਹਨਾਂ ਨੇ ਸੁਣਾਇਆ ਕਰਕੇ ਬੜੀਆਂ ਵੱਡੀਆਂ ਗਲਤੀਆਂ ਹੋਈਆਂ ਸਨ, ਬੜੇ ਗੁਨਾਹ ਹੋਏ ਸਨ, ਤੇ ਹੁਣ ਇਹ ਸਾਰੀ ਪ੍ਰਕਿਰਿਆ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਜਿਹੜਾ ਵਿਧੀ ਵਿਧਾਨ ਆ ਜਾਂ ਜਿਹੜਾ ਆਪਣੀ ਪਰੰਪਰਾ ਆ ਪੰਥ ਦੀ, ਉਹਦੇ ਮੁਤਾਬਕ ਹੀ ਸਾਰਾ ਫੈਸਲਾ ਹੋਣਾ। ਜਿਨ੍ਹਾਂ ਜਿਨ੍ਹਾਂ ਨੇ
ਲੱਗਦਾ ਕਿ ਦੁਬਾਰਾ ਜਿਹੜੀ ਲੀਡਰਸ਼ਿਪ ਹੈਗੀ ਆ, ਉਹ ਇਕਜੁੱਟ ਹੋ ਜਾਏਗੀ ਜਾਂ ਉੱਤੇ ਬਿਆਨਬਾਜ਼ੀ ਇਕਜੁੱਟ ਟਿੱਪਣੀ ਨਹੀਂ ਕੀਤੀ ਜਾ ਸਕਦੀ?
ਦੇਖੋ, ਇਕਜੁੱਟਤਾ ਬਹੁਤ ਵਾਰੀ ਪੰਥ ਵਿੱਚ ਕਈ ਵਾਰੀ ਇਦਾਂ ਪਾਟੋ ਤਾੜ ਹੋਈ ਆ ਤੇ ਦੁਬਾਰਾ ਪੰਥ ਇਕੱਠਾ ਹੋਇਆ। ਪੰਥਕ ਏਕਤਾ ਤਾਂ ਸਦਾ ਹੀ ਹੋਣੀ ਚਾਹੀਦੀ ਹੈ ਤੇ ਸਮੇਂ ਦੀ ਮੰਗ ਵੀ ਹੈਗੀ ਪੰਥਕ ਏਕਤਾ। ਪਰ ਜਿਨ੍ਹਾਂ ਆਗੂਆਂ ਨੂੰ ਲੈ ਕੇ ਜਿਹੜਾ ਸਿੱਖ ਪੰਥ ਬਹੁਤ ਰੋਹ ਵਿੱਚ ਆ, ਜਿਨ੍ਹਾਂ ਫੈਸਲਿਆਂ ਕਰਕੇ ਨੁਕਸਾਨ ਹੋਇਆ ਅਕਾਲੀ ਦਲ ਦਾ, ਜਿਨ੍ਹਾਂ ਨੇ ਉਹ ਫੈਸਲੇ ਕੀਤੇ, ਉਹ ਲੀਡਰਾਂ ਨੂੰ ਆਪ ਸਿਆਣਪ ਵਰਤਣੀ ਚਾਹੀਦੀ, ਆਪ ਸੋਚਣਾ ਚਾਹੀਦਾ ਤੇ ਉਹਨਾਂ ਨੂੰ ਤਿਆਗ ਦੀ ਭਾਵਨਾ ਦਿਖਾਉਂਦੇ ਹੋਏ ਉਹਨਾਂ ਨੂੰ ਪਾਸੇ ਹਟ ਜਾਣਾ ਚਾਹੀਦਾ ਤਾਂ ਕਿ ਉਸ ਲੀਡਰਸ਼ਿਪ ਨੂੰ ਮੋਹਰੇ ਲੈ ਕੇ ਆਂਦਾ ਜਾਵੇ ਜਿਹਨੂੰ ਲੋਕ ਪ੍ਰਵਾਨ ਕਰ ਸਕਣ।
ਅੱਜ ਦੇ ਮਸਲੇ ਦੀ ਗੱਲ ਕੀਤੀ ਜਾਵੇ ਕਿ ਪੰਥਕ ਮਸਲਾ ਨੁਕਸਾਨ ਹੁੰਦਾ ਕਿ ਜਾਂ ਪਾਰਟੀ ਦਾ ਨੁਕਸਾਨ ਹੋ ਰਿਹਾ?
ਦੇਖੋ, ਪਾਰਟੀ ਦਾ ਨੁਕਸਾਨ ਤਾਂ ਬਹੁਤ ਅੱਗੇ ਹੋ ਗਿਆ ਤੇ ਸਿੱਖ ਪੰਥ ਤੇ ਹਮਲਾ ਹੋ ਰਿਹਾ ਆ ਆਪਣੇ ਕਈ ਪਾਸਿਆਂ ਤੋਂ, ਤੇ ਪੰਥ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਜੇ ਇਹ ਜਿਹੜੀ ਹੈਗਾ ਆਪਣੇ ਆਪਣੇ ਤੇ ਹਮਲਾ ਹੋ ਰਿਹਾ, ਆਪਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤਾਕਤਾਂ ਬੜੀਆਂ ਨੇ, ਦਿੱਲੀ ਵਾਲੇ ਵੀ ਚਾਹੁੰਦੇ ਆ, ਇੱਥੇ ਵੀ ਪੰਜਾਬ ਵਿੱਚ ਵੀ ਇਦਾਂ ਦੇ ਕਈ ਆਪਣੇ ਹੈਗੀਆਂ ਏਜੰਸੀਆਂ, ਪਰ ਜੇ ਪੰਥ ਇਕੱਠਾ ਹੋਊਗਾ ਤਾਂ ਫਿਰ ਆਪਾਂ ਉਹਦਾ ਮੁਕਾਬਲਾ ਕਰ ਸਕਾਂਗੇ।
ਇਹਦੇ ਵਿੱਚ ਜ਼ਿਆਦਾਤਰ ਅਕਾਲੀ ਦਲ ਦੀ ਨਿੱਜੀ ਲੜਾਈ ਨਹੀਂ ਨਜ਼ਰ ਆ ਰਹੀ, ਕਿਉਂਕਿ ਦਿੱਲੀ ਦਾ ਮਸਲਾ ਜਿਹੜਾ ਉਹ ਵੱਖਰਾ ਰਹਿ ਗਿਆ ਹੈ।
ਦੇਖੋ, ਲੜਾਈ ਤਾਂ
ਅਕਾਲੀ ਦਲ ਦੀ ਲੜਾਈ ਜਿਹੜੀ ਹੈ ਉਹ ਤੋਂ ਅਕਾਲ ਤਖਤ ਤੱਕ
ਅਕਾਲੀ ਦਲ ਸਿੱਖ ਪੰਥ ਦੀ ਨੁਮਾਇੰਦਾ ਜਮਾਤ ਆ ਤੇ ਲੜਾਈ ਤਾਂ ਅਕਾਲੀ ਲੀਡਰਾਂ ਦੀ ਹੈਗੀ ਆ, ਪਰ ਹੋਈ ਇਸ ਕਰਕੇ ਆ ਵੀ ਜਿਹੜਾ ਆਪਣਾ ਗੁਨਾਹ ਕੀਤੇ ਗਏ, ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਗਈ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਉਹਦਾ ਨਹੀਂ ਆਪਾਂ ਧਿਆਨ ਕਰ ਸਕੇ, ਬੇਅਦਬੀਆਂ ਹੋਈਆਂ, ਉਹਦਾ ਆਪਾਂ ਇਨਸਾਫ ਨਹੀਂ ਦੇ ਸਕੇ, ਤੇ ਦੱਸੋ ਵੀ ਆਪਾਂ ਕਿੱਥੇ ਖੜੇ ਆ।
ਜਥੇਦਾਰ ਸਾਹਿਬ,
ਲੜਾਈ ਕੋਈ ਨਿੱਜੀ ਨਹੀਂ ਹੈਗੀ, ਇਹ ਲੜਾਈ ਹੈਗੀ ਆ ਗੁਰੂ ਗ੍ਰੰਥ ਸਾਹਿਬ ਦੀ ਆਪਣੇ ਉਹਨੂੰ ਲੈ ਕੇ, ਅਜ਼ਮਤ ਨੂੰ ਲੈ ਕੇ, ਸਤਿਕਾਰ ਨੂੰ ਲੈ ਕੇ। ਤੇ ਜੇ ਆਪਾਂ ਗੁਰੂ ਸਾਹਿਬ ਨੂੰ ਸਮਰਪਿਤ ਨਹੀਂ ਗਏ, ਆਪਾਂ ਗੁਰੂ ਸਾਹਿਬ ਤੋਂ ਮੁੱਖ ਮੋੜ ਲਿਆ, ਤਾਂ ਫੇਰ ਤਾਂ ਸੰਗਤ ਨੇ ਤਾਂ ਆਪਾਂ ਨੂੰ ਛੱਡ ਹੀ ਜਾਣਾ ਹੈ, ਜੋ ਹੁਣ ਹਾਲਾਤ ਬਣੇ ਆ।
ਅਕਾਲ ਤਖਤ ਸਾਹਿਬ ਤੋਂ ਅੱਜ ਮੈਸੇਜ ਆਇਆ, ਉਸ ਮੈਸੇਜ ਨੂੰ
ਦੇਖੋ, ਹਰ ਜਿਹੜਾ ਉੱਥੋਂ ਆਦੇਸ਼ ਆਉਂਦਾ ਆ ਉਹਦੀ ਪਾਲਣਾ ਕਰਨਾ ਹਰ ਗੁਰਸਿੱਖ ਦਾ, ਹਰ ਸਿੱਖ ਦਾ, ਪੰਥ ਦਰਦੀ ਦਾ ਫਰਜ਼ ਬਣਦਾ। ਅਸੀਂ ਉਹਦੀ ਪਾਲਣਾ ਬਿਲਕੁਲ ਇੰਨ ਬਿਨ ਕਰਾਂਗੇ।